ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਵਾਂ ਪੰਜਾਬ, ਸੋਨੇ ਦੀ ਚਿੜੀ ਵਾਲਾ ਪੰਜਾਬ। ਸੋਨੇ ਦੀ ਚਿੜੀ ਵਾਲੇ ਪੰਜਾਬ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲੇ ਪੰਜਾਬ ਨੂੰ ਆਖਰ ਇਹੋ ਜਿਹਾ ਕੀ ਹੋ ਗਿਆ ਕਿ ਪੰਜਾਬ ਨਸ਼ਾ, ਬੇਰੁਜ਼ਗਾਰ ਤੇ ਗੈਂਗਸਟਰਵਾਦ ਜੋਗਾ ਰਹਿ ਗਿਆ? ਕੀ ਪੰਜਾਬ ਹੁਣ ਦੁਬਾਰਾ ਕਦੇ ਸੋਨੇ ਦੀ ਚਿੜੀ ਜਾਂ ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਨਜ਼ਰ ਆਊਗਾ ਜਾਂ ਨਹੀਂ? ਤੇ ਮੇਰਾ ਜਵਾਬ ਆ, ਜ਼ਰੂਰ। ਅੱਜ ਦਾ ਯੂਥ ਪੜ੍ਹਿਆ ਲਿਖਿਆ ਹੋਣ ਦੇ ਨਾਲ ਨਾਲ ਸਿਆਣਾ ਤੇ ਸੂਝਵਾਨ ਵੀ ਆ। ਮੁੰਡੇ ਕੁੜੀਆਂ ਨੂੰ ਸਭ ਨੂੰ ਕਿਸਾਨੀ ਧਰਨੇ ਤੋਂ ਬਾਅਦ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉਹਨਾਂ ਨੂੰ ਵੀ ਪਤਾ ਲੱਗਾ ਕਿ ਪੰਜਾਬ ਨੂੰ ਕਿਵੇਂ ਦਬਾਇਆ ਗਿਆ, ਕੀ ਸੀ ਸਾਡੇ ਹੱਕ, ਇਹ ਲੜਾਈ ਸਿਰਫ MSP ਦੀ ਸੀ ਜਾਂ ਸਾਡੀ ਹੋਂਦ ਦੀ ਲੜਾਈ ਸੀ। ਇਹਦੇ 'ਚ ਸਭ ਤੋਂ ਵੱਡਾ ਰੋਲ ਰਿਹਾ ਬਾਈ ਦੀਪ ਸਿੱਧੂ ਦਾ। ਸਾਰੀ ਦੁਨੀਆ ਸਿਰਫ ਉਮੀਦ ਤੇ ਕਾਇਮ ਆ ਤੇ ਆਪਾਂ ਵੀ ਕਦੇ ਉਮੀਦ ਨਹੀਂ ਛੱਡਣੀ। ਬਹੁਤ ਜਲਦੀ ਪੰਜਾਬ ਨੂੰ ਇਹਦੇ ਬਣਦੇ ਹੱਕ ਦਿੱਤੇ ਜਾਣਗੇ। ਕਦੇ ਸੋਚਿਆ ਕਿਹੋ ਜਿਹਾ ਹੋਊਗਾ ਨਵਾਂ ਪੰਜਾਬ? ਇਹ ਨਵਾਂ ਪੰਜਾਬ ਜਿਵੇਂ ਦਾ ਸ਼ੇਰੇ ਪੰਜਾਬ ਦੇ ਰਾਜ ਵਿੱਚ ਸੀ, ਉਵੇਂ ਦਾ ਹੋਊ। ਜਿਵੇਂ ਅਨੰਦਪੁਰ ਸਾਹਿਬ ਦੇ ਮਤੇ 'ਚ ਲਿਖਿਆ ਗਿਆ ਸੀ, ਉਵੇਂ ਦਾ ਹੋਊ। ਆਖਰ ਕਿਉਂ ਪੰਜਾਬ ਨੂੰ ਆਹ ਦਿਨ ਦੇਖਣ ਦੀ ਨੌਬਤ ਆਈ ਤੇ ਕਦੋਂ ਆਈ? ਇਹ ਨੌਬਤ ਉਦੋਂ ਆਈ ਜਦੋਂ ਸਰਕਾਰਾਂ ਨੇ ਡਿਵਾਈਡ ਐਂਡ ਰੂਲ ਵਾਲੀ ਗੇਮ ਖੇਡੀ। ਇਹ ਪੰਜਾਬ ਕਦੇ ਦਬਣ ਵਾਲਾ ਹੈ ਹੀ ਨਹੀਂ ਸੀ, ਤਾਂ ਕਰਕੇ ਪੰਜ ਆਬਾਂ ਵਾਲੇ ਪੰਜਾਬ ਨੂੰ ਕਈ ਹਿੱਸਿਆਂ 'ਚ ਵੰਡਿਆ ਗਿਆ। ਇਹਦਾ ਆਪਣਾ ਪਾਣੀ ਦੂਸਰੇ ਸੂਬਿਆਂ ਨੂੰ ਮੁਫਤ ਦਿੱਤਾ ਗਿਆ, ਭਾਸ਼ਾ ਨੂੰ ਵੀ ਮਿਟਾਇਆ ਗਿਆ, ਧਰਮਾਂ ਦਾ ਏਜੰਡਾ ਚਲਾ ਕੇ ਪੰਜਾਬੀਆਂ 'ਚ ਫਿੱਕ ਪਾਈ ਗਈ, ਨੌਜਵਾਨੀ ਨੂੰ ਨਸ਼ਿਆਂ 'ਚ ਡੁਬੋਇਆ ਗਿਆ। ਅਕਾਲੀ, ਕਾਂਗਰਸੀ, ਆਮ ਆਦਮੀ ਦੀ ਪਹਿਚਾਣ ਦੇ ਕੇ ਸਗੇ ਭਰਾਵਾਂ ਨੂੰ ਆਪਸ 'ਚ ਵੰਡਿਆ ਤੇ ਵੈਸਟਰਨ ਕਲਚਰ ਨੂੰ ਪ੍ਰਮੋਟ ਕੀਤਾ ਗਿਆ, ਜਿਹਦੇ ਕਰਕੇ ਪੰਜਾਬ ਦੇ ਯੂਥ ਨੇ ਕੈਨੇਡਾ, ਅਮਰੀਕਾ, ਯੂਰਪ ਵੱਲ ਮੂੰਹ ਕਰ ਲਿਆ। ਪਿੰਡ ਪਿੰਡ, ਗਲੀ ਗਲੀ ਨਸ਼ਾ ਮਿਲਣਾ ਇੰਨਾ ਸੌਖਾ ਕੀਤਾ ਗਿਆ, ਜਿਹੜੇ ਯੂਥ ਨੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਨਾਮ ਚਮਕਾਉਣਾ ਸੀ, ਉਹ ਆਪ ਚਿੱਟੇ ਨਾਲ ਚਮਕ ਗਿਆ। ਸਮੇਂ-ਸਮੇਂ ਦੀਆਂ ਹਕੂਮਤਾਂ ਨੇ ਜ਼ੋਰ ਲਾਇਆ ਪੰਜਾਬ ਦੀ ਹੋਂਦ ਨੂੰ ਮਿਟਾਉਣ ਲਈ, ਪਰ ਹਮੇਸ਼ਾ ਵਾਂਗ ਪੰਜਾਬ ਹੁਣ ਫੇਰ ਉੱਠਣ ਨੂੰ ਤਿਆਰ ਬਰ ਤਿਆਰ ਬੈਠਾ ਏ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਅਨੰਦਪੁਰ ਦਾ ਮਤਾ ਲਾਗੂ ਕਰਨ ਦੀ ਮੰਗ ਕੀਤੀ ਤੇ ਉਹਨਾਂ ਨੂੰ ਅੱਤਵਾਦੀ ਤੇ ਵੱਖਵਾਦੀ ਦਾ ਟੈਗ ਲਾ ਦਿੱਤਾ ਗਿਆ, ਜਦ ਕਿ ਅਨੰਦਪੁਰ ਦੇ ਮਤੇ 'ਚ ਪੰਜਾਬ ਨੂੰ ਬਣਦੇ ਹੱਕ ਦੇਣ ਦੀ ਗੱਲ ਕੀਤੀ ਗਈ ਸੀ, ਤਾਂ ਕਿ ਪੰਜਾਬ ਆਪਣੇ ਫੈਸਲੇ ਖੁਦ ਕਰੇ ਤੇ ਪੰਜਾਬ ਦੇ ਪਾਣੀਆਂ ਤੇ ਸਿਰਫ ਪੰਜਾਬ ਦਾ ਹੱਕ ਹੋਵੇ, ਖੇਤੀਬਾੜੀ 'ਚ ਪੰਜਾਬ ਅੱਗੇ ਆਵੇ, ਤਰੱਕੀ ਕਰੇ, ਗੁਰਦੁਆਰਾ ਸਾਹਿਬ 'ਚ ਪਾਠ ਪੂਜਾ ਦੇ ਨਾਲ ਨਾਲ ਸਿੱਖਿਆ ਵੀ ਦਿੱਤੀ ਜਾਵੇ, ਬੇਰੁਜ਼ਗਾਰੀ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ ਤੇ ਹੋਰ ਵੀ ਬਹੁਤ ਵਧੀਆ ਮੰਗਾਂ ਸੀ, ਜਿਹਦੇ ਨਾਲ ਆਪਣਾ ਪੰਥ ਤੇ ਪੰਜਾਬ ਨੇ ਚੜ੍ਹਦੀ ਕਲਾ ਵੱਲ ਕਦਮ ਧਰਨਾ ਸੀ। ਪਰ ਇਹ ਸਰਕਾਰ ਦੀਆਂ ਮਾੜੀਆਂ ਨੀਤਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਲਾਗੂ ਨਹੀਂ ਹੋਣ ਦਿੱਤਾ।
ਇੱਕ ਰਾਜ ਸ਼ੇਰੇ ਪੰਜਾਬ ਦਾ ਵੀ ਸੀ, ਜਦੋਂ ਯੂਰਪ ਵਰਗੇ ਦੇਸ਼ਾਂ 'ਚੋਂ ਗੋਰੇ ਸਾਡੇ ਪੰਜਾਬ 'ਚ ਲੇਬਰ ਕਰਨ ਆਉਂਦੇ ਸੀ। ਉਸ ਰਾਜ 'ਚ ਸਭ ਧਰਮਾਂ ਦਾ ਬਹੁਤ ਸਤਿਕਾਰ ਸੀ। ਗੁਰਦੁਆਰਿਆਂ 'ਚ ਗੁਰਬਾਣੀ ਕੀਰਤਨ ਦੇ ਨਾਲ ਨਾਲ ਗੁਰਮਤਿ ਸਿੱਖਿਆ ਵੀ ਦਿੱਤੀ ਜਾਂਦੀ ਸੀ। ਸਜ਼ਾ ਨਹੀਂ, ਇਨਸਾਫ ਚੱਲਦਾ ਸੀ। ਮਿਲਟਰੀ ਸਟਰੈਂਥ ਵੀ ਪੰਜਾਬ ਦੀ ਬੜੀ ਸਟਰੋਂਗ ਸੀ। ਪੰਜਾਬ ਕੋਲੇ ਆਪਣਾ ਰਾਜ ਸੀ, ਸਿੱਖਾਂ ਕੋਲੇ ਆਪਣਾ ਰਾਜ ਸੀ। ਸ਼ੇਰੇ ਪੰਜਾਬ ਨੇ ਲਾਲ ਕਿਲੇ ਦੀ ਥਾਂ ਅਕਾਲ ਤਖਤ ਸਾਹਿਬ ਨੂੰ ਆਪਣੀ ਰਾਜਧਾਨੀ ਮੰਨਿਆ। ਆਓ ਗੱਲ ਕਰੀਏ ਕਿਹੋ ਜਿਹਾ ਹੋਊਗਾ ਨਵਾਂ ਪੰਜਾਬ। ਨਵਾਂ ਪੰਜਾਬ ਨਸ਼ਾ ਮੁਕਤ ਹੋਊ। ਸਕੂਲ, ਕਾਲਜ ਤੇ ਪਿੰਡ-ਪਿੰਡ ਜਾ ਕੇ ਨਸ਼ੇ ਦੇ ਨੁਕਸਾਨ ਦੱਸੇ ਜਾਣਗੇ। ਯੂਥ ਨੂੰ ਸਕਿੱਲ ਬੇਸਡ ਐਜੂਕੇਸ਼ਨ ਦੇ ਨਾਲ ਨਾਲ ਟ੍ਰੇਨਿੰਗ ਵੀ ਦਿੱਤੀ ਜਾਊ। ਪੰਜਾਬ ਦਾ ਹਰ ਨੌਜਵਾਨ ਆਪਣੇ ਆਪਣੇ ਪੈਸ਼ਨ 'ਚ ਸਕਿੱਲਡ ਹੋਊਗਾ। ਜ਼ੀਰੋ ਇੰਟਰਸਟ ਲੋਨ ਯੂਥ ਨੂੰ ਦਿੱਤੇ ਜਾਣਗੇ ਕੋਈ ਨਵਾਂ ਬਿਜ਼ਨਸ ਸ਼ੁਰੂ ਕਰਨ ਲਈ। ਸਪੋਰਟਸ ਐਂਡ ਕਲਚਰ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾਊਗਾ। ਪਾਣੀ ਉੱਤੇ ਆਪਣਾ ਹੱਕ ਹੋਊ। SYL ਵਰਗੇ ਪ੍ਰੋਜੈਕਟ ਖਤਮ ਹੋਣਗੇ। ਆਪਣੀ ਪੰਜਾਬੀ ਭਾਸ਼ਾ ਨੂੰ ਪਹਿਲ ਦਿੱਤੀ ਜਾਊ। ਗੁਰੂ ਘਰ 'ਚ ਗੁਰਮਤਿ ਸਿੱਖਿਆ, ਖੇਤੀਬਾੜੀ ਆਰਗੈਨਿਕ ਹੋਊ ਤੇ ਕਿਸਾਨ ਆਪਣਾ ਰੇਟ ਆਪ ਤੈਅ ਕਰਨ। ਕਾਨੂੰਨ ਬਰਾਬਰ ਹੋਊ, ਨਾ ਕਿ ਡਰਾਉਣ ਧਮਕਾਉਣ ਵਾਲਾ। ਸੱਭਿਆਚਾਰ ਤੇ ਵਿਰਸੇ ਨੂੰ ਸਾਂਭਿਆ ਜਾਊ ਤੇ ਨਾਲ ਹੀ ਸ਼ਸਤਰ ਵਿੱਦਿਆ ਵੀ ਦਿੱਤੀ ਜਾਊ। ਔਰਤਾਂ ਦੀ ਰੱਖਿਆ ਵੀ ਕੀਤੀ ਜਾਊ। ਕਿਤੇ ਵੀ ਕਿਸੇ ਨਾਲ ਕੋਈ ਧੱਕਾ ਨਹੀਂ ਹੋਊ। ਗੁਰਦੁਆਰਿਆਂ 'ਚ ਲੰਗਰ ਛਕਾਉਣ ਦੇ ਨਾਲ ਨਾਲ ਮੈਡੀਕਲ ਸੇਵਾ ਵੀ ਦਿੱਤੀ ਜਾਊ। ਦਸਵੰਧ ਨਾਲ ਸਕੂਲ ਕਾਲਜ 'ਚ ਵਧੀਆ ਐਜੂਕੇਸ਼ਨ ਦਿੱਤਾ ਜਾਊ, ਹਰ ਸਹੂਲਤ ਮਿਲੂ। ਕੋਈ VIP culture ਨਹੀਂ ਹੋਊ, ਕਿਉਂਕਿ ਜੇ ਸਭ ਬਰਾਬਰ ਹੋਣਗੇ, ਕੋਈ ਭੁੱਖ ਨਹੀਂ ਹੋਊ, ਸਾਰੇ ਆਪਣੇ ਆਪਣੇ ਕੰਮਾਂ ਕਾਰਾਂ 'ਚ ਲੱਗੇ ਹੋਣਗੇ, ਤਾਂ ਕਿਸੇ ਨੂੰ ਕੋਈ ਲੋੜ ਨਹੀਂ ਪਊ ਕਿਸੇ ਨੂੰ ਮਾਰਨ ਦੀ, ਕੋਈ ਖਤਰਾ ਨਹੀਂ ਹੋਊ ਇੱਕ ਦੂਜੇ ਤੋਂ। ਵਰਲਡ ਵਾਈਡ ਪੰਜਾਬ ਲਈ ਹੋਰ ਜ਼ਿਆਦਾ ਰਿਸਪੈਕਟ ਵਧੂ ਜਦੋਂ ਪੂਰੇ ਵਰਲਡ 'ਚੋਂ ਪੰਜਾਬੀ ਵਾਪਸ ਪੰਜਾਬ ਆਉਣਗੇ, ਤੇ ਹੋ ਸਕਦਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਵਾਂਗ ਗੋਰੇ ਫੇਰ ਤੋਂ ਪੰਜਾਬ ਆਉਣ ਲੇਬਰ ਕਰਨ। ਪੂਰੀ ਕਾਇਨਾਤ ਇੱਕ ਉਮੀਦ ਤੇ ਹੀ ਨਿਰਭਰ ਆ। ਕਦੇ ਵੀ ਉਮੀਦ ਨਾ ਛੱਡੋ, ਇੱਕ ਦਿਨ ਜ਼ਰੂਰ ਆਪਣਾ ਰਾਜ ਹੋਊ ਤੇ ਉਸ ਰਾਜ 'ਚ ਪੰਜਾਬ ਫੇਰ ਪੂਰੀ ਦੁਨੀਆ ਤੇ ਰਾਜ ਕਰੂ, ਖਾਲਸਾ ਪੂਰੇ ਵਿਸ਼ਵ ਤੇ ਰਾਜ ਕਰੂ। ਐਵੇਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਆਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਵੀ ਸ਼ੇਅਰ ਜ਼ਰੂਰ ਕਰੋ। ਧੰਨਵਾਦ।